ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ।
ਹੁਣ ਅਸੀਂ ਮੁੱਖ ਖਬਰ ਤੇ ਗੱਲ ਕਰਾਂਗੇ। ਕੁਝ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ, ਇਹ ਖਬਰਾਂ ਆ ਰਹੀਆਂ ਨੇ ਕਿ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਨਾਂ ਨੂੰ ਪੀਐਮ ਅਹੁਦੇ ਤੇ ਜਿਹੜਾ ਸੇਵਾ ਮੁਕਤ ਕਰਨ ਦੀਆਂ ਅਟਕਲਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਸਰ, ਕੀ ਹੈ ਇਸ ਦੇ ਪਿੱਛੇ ਦੀ ਸੱਚਾਈ?
ਦੇਖੋ, ਜਦੋਂ ਦੋ ਹਜ਼ਾਰ ਚੌਦਾਂ ਚ ਸ਼੍ਰੀ ਨਰਿੰਦਰ ਮੋਦੀ ਹੋਰੀ ਦੇਸ਼ ਦੇ ਪ੍ਰਧਾਨ ਮੰਤਰੀ ਪਦ ਦੇ ਲਈ ਚੋਣਾਂ ਵਿੱਚ ਹੀ ਆਪਣੇ ਆਪ ਨੂੰ ਪੇਸ਼ ਕਰਦੇ ਨੇ, ਤੇ ਉਸ ਵੇਲੇ ਵੀ ਲਾਲ ਕ੍ਰਿਸ਼ਨ ਅਡਵਾਨੀ ਇੱਕ ਵੱਡੇ ਕੱਦ ਦਾ ਇੱਕ ਉਹ ਆਗੂ ਬੈਠਾ ਸੀ ਜਿਹਨੇ ਭਾਜਪਾ ਨੂੰ ਜਿਹੜਾ ਆ ਉਹ ਕੇਂਦਰ ਚ ਲਿਆਂਦਾ, ਜਿਹਨੇ ਭਾਜਪਾ ਲਈ ਰਥ ਯਾਤਰਾ ਕੀਤੀ, ਜਿਹਨੇ ਭਾਜਪਾ ਦੇ ਲਈ ਉਹ ਜਿਹੜਾ ਮੰਦਰ ਦਾ ਕਨਸੈਪਟ ਹੈ ਉਹਦੇ ਲਈ ਕਾਰ ਸੇਵਕਾਂ ਦਾ ਯੁੱਧ ਘਰ ਘਰ ਤੱਕ ਪਹੁੰਚਾਇਆ।
ਜੀ ਹੂੰ ਜੀ ਹੂੰ ਜੀ ਜੀ ਹੂੰ ਹੂੰ ਜੀ।
ਜਦੋਂ ਨਰਿੰਦਰ ਮੋਦੀ ਹੋਰੀ ਆ ਰਹੇ ਨੇ ਤਾਂ ਉਸ ਵੇਲੇ ਉਹਨਾਂ ਦਾ ਇੱਕ ਕਾਰਜ ਤਾਂ ਕਾਂਗਰਸ ਨੂੰ ਹਰਾ ਕੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਚਲਦਿਆਂ ਕਰਕੇ ਭਾਜਪਾ ਨੂੰ ਜਿਤਾਉਣਾ ਸੀ।
ਜੀ ਹੂੰ
ਦੂਜਾ ਕਾਰਜ ਜਿਹੜਾ ਉਹਨਾਂ ਕੋਲ ਉਹਨਾਂ ਦੇ ਮੂਹਰੇ ਅਹਿਮ ਸੀ ਉਹ ਇਹ ਸੀ ਕਿ ਭਾਜਪਾ ਦੇ ਵੱਡੇ ਲੀਡਰ ਵਜੋਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ।
ਹੂੰ ਜੀ।
ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੇ ਵਿੱਚ ਕਾਫੀ ਏਜੰਸੀਆਂ ਨੇ, ਵੱਡੇ ਪੱਧਰ ਦੀਆਂ ਅੰਤਰਰਾਸ਼ਟਰੀ ਏਜੰਸੀਆਂ ਨੇ ਰੋਲ ਪਲੇ ਕੀਤਾ, ਲੋਕਲ ਅਖਬਾਰਾਂ, ਰਸਾਲਿਆਂ, ਮੈਗਜ਼ੀਨਾਂ ਨੇ ਰੋਲ ਪਲੇ ਕੀਤਾ।
ਹੂੰ ਜੀ। ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੁਝ ਅੰਤਰਰਾਸ਼ਟਰੀ ਸਰਮਾਏਦਾਰ ਧਿਰਾਂ ਨੇ ਵੀ ਮੋਦੀ ਹੋਰਾਂ ਨੂੰ ਪ੍ਰੈਜ਼ੈਂਟ ਕਰਨ 'ਚ ਰੋਲ ਪਲੇ ਕੀਤਾ।
ਹੂੰ
ਸੋ ਉਸ ਰੋਲ ਪਲੇ ਕਰਨ ਦੇ ਵਿੱਚ ਜਿਹੜਾ ਇੱਕ ਮਕਸਦ ਸੀਗਾ ਉਹ ਮੁਰਲੀ ਮਨੋਹਰ ਜੋਸ਼ੀ ਵਰਗਿਆਂ ਨੂੰ, ਲਾਲ ਕ੍ਰਿਸ਼ਨ ਅਡਵਾਨੀ ਵਰਗਿਆਂ ਨੂੰ ਜਿਹੜਾ ਲਾਈਨ ਤੋਂ ਸਾਈਡ ਤੇ ਕਰਨਾ ਸੀ।
ਜੀ ਹੂੰ
ਇਹ ਤਾਂ ਹੋ ਨਹੀਂ ਸੀ ਸਕਦਾ ਕਿ ਇੱਕ ਜੂਨੀਅਰ ਵਿਅਕਤੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਤੇ ਲਾਲ ਕ੍ਰਿਸ਼ਨ ਅਡਵਾਨੀ ਹੋਰੀ ਉਹਦੇ ਮੰਤਰੀ ਮੰਡਲ 'ਚ ਮੰਤਰੀ ਹੋਣ ਤੇ ਉਹ ਉਹਨਾਂ ਨੂੰ ਜਿਹੜਾ ਆ ਉਹ ਉਪਦੇਸ਼ ਦਿੰਦੇ ਹੋਣ। ਸੋ ਇਹ ਇੱਕ ਅਖਲਾਕੀ ਤੌਰ ਤੇ ਉਹਨਾਂ ਲਈ ਇੱਕ ਚੈਲੰਜ ਬਣਨਾ ਸੀ। ਇਸ ਚੈਲੰਜ ਦੇ ਚੱਲਦਿਆਂ ਆਪੇ ਫਾਥੜੀਏ ਤੈਨੂੰ ਕੌਣ ਬਚਾਵੇ ਵਾਲੀ ਗੱਲ ਹੈ, ਉਹਨਾਂ ਨੇ ਇੱਕ ਜਿਹੜੀ ਹੈ ਉਹ ਸਕੀਮ ਘੜੀ ਕਿ ਜਿਨ੍ਹਾਂ ਦੇ ਪਝੱਤਰ ਸਾਲ ਉਮਰ ਦੇ ਹੋ ਗਏ ਨੇ ਉਸ ਵਿਅਕਤੀ ਨੂੰ ਜਿਹੜੀ ਐਕਟਿਵ ਪੋਲਿਟਿਕਸ ਹੈ ਉਹਦੇ ਤੋਂ ਸੰਨਿਆਸ ਲੈ ਲੈਣਾ ਚਾਹੀਦਾ ਤੇ ਉਹ ਹੁਣ ਵੱਡੇ ਡਿਊਟੀ ਤੇ ਲੱਗ ਜਾਣ ਕਿ ਇਹਦੀ ਜਿਹੜੀ ਅਖਲਾਕੀ ਤੌਰ ਤੇ ਅਗਵਾਈ ਕਰਨੀ ਹੈ ਪਾਰਟੀ ਦੀ, ਆਰਐਸਐਸ ਦੀ ਸੇਵਾ ਕਰਨੀ ਹੈ, ਉੱਧਰ ਲੱਗ ਜਾਣ।
ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਸੋ ਲਾਲ ਕ੍ਰਿਸ਼ਨ ਅਡਵਾਨੀ ਹੋਰੀ ਅੱਜ ਨੱਬੇ ਪਲੱਸ ਦੇ ਹੋ ਗਏ ਨੇ ਔਰ ਉਹਨਾਂ ਦੀ ਪੂਰੀ ਝਾਕ ਸੀ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ।
ਜੀ। ਹੂੰ।
ਉਹਨਾਂ ਦੀ ਪੂਰੀ ਝਾਕ ਸੀ ਕਿ ਉਹਨਾਂ ਨੇ ਆਪਣੇ ਖੂਨ ਪਸੀਨੇ ਨਾਲ ਭਾਜਪਾ ਨੂੰ ਸਿੰਜਿਆ ਸੀ ਕਿ ਉਹ ਡਿਜ਼ਰਵ ਕਰਦੇ ਸੀ ਕਿ ਉਹ ਦੇਸ਼ ਦੇ ਰਾਸ਼ਟਰਪਤੀ ਹੁੰਦੇ, ਪਰ ਉਹ ਨਹੀਂ ਹੋ ਸਕਿਆ।
ਜੀ। ਹੂੰ। ਹੂੰ।
ਇਦਾਂ ਹੀ ਮੁਰਲੀ ਮਨੋਹਰ ਜੋਸ਼ੀ ਹੋਰਾਂ ਨਾਲ ਹੋਇਆ, ਇਦਾਂ ਹੀ ਕਰੀਆ ਮੁੰਡਾ ਹੋਰਾਂ ਨਾਲ ਹੋਇਆ, ਜਿਨ੍ਹਾਂ ਨੂੰ ਉੱਨੀ ਵਿੱਚ ਸੇਵਾ ਮੁਕਤ ਕਰਤਾ ਗਿਆ ਸੀ।
ਜੀ।
ਇਦਾਂ ਹੀ ਸੁਮਿਤਰਾ ਮਹਾਜਨ ਨਾਲ ਹੋਇਆ, ਇਦਾਂ ਹੀ ਭਗਤ ਸਿੰਘ ਕੋਸ਼ਿਆਰੀ ਹੋਰਾਂ ਨਾਲ ਹੋਇਆ, ਇਦਾਂ ਹੀ ਹੁਕਮਦੇਵ ਨਾਰਾਇਣ ਯਾਦਵ ਨਾਲ ਹੋਇਆ, ਇਦਾਂ ਹੀ ਸ਼ਾਂਤਾ ਕੁਮਾਰ ਨਾਲ ਹੋਇਆ, ਇਦਾਂ ਹੀ ਬੀ ਐਸ ਯੇਦੀਯੁਰੱਪਾ ਨਾਲ ਹੋਇਆ।
ਜੀ। ਹੂੰ।
ਮਤਲਬ ਜਿਨ੍ਹਾਂ ਨੂੰ ਪਝੱਤਰ ਸਾਲ ਦੀ ਉਮਰ ਦੇ ਆਉਂਦਿਆਂ ਐਕਟਿਵ ਪੋਲਿਟਿਕਸ ਵਿੱਚੋਂ ਬਾਹਰ ਕਰ ਦਿੱਤਾ ਗਿਆ।
ਹੂੰ। ਜੀ।
ਸੋ ਇਹ ਲੋਕ ਇਸ ਗੱਲ ਦੇ, ਮੋਦੀ ਸਰਕਾਰ ਦੇ ਬਣਾਏ ਹੋਏ ਇਸ ਫਾਰਮੂਲੇ ਦੇ ਵਿੱਚ ਫਿੱਟ ਨਹੀਂ ਸੀ ਬੈਠਦੇ ਕਿ ਉਹ ਪਝੱਤਰ ਸਾਲਾਂ ਦੇ ਹੋ ਗਏ ਸੀ।
ਜੀ। ਹੂੰ।
ਹੁਣ ਜਦੋਂ ਸ਼੍ਰੀ ਨਰਿੰਦਰ ਮੋਦੀ ਹੋਰੀ ਆਪ ਸਤੰਬਰ ਚ ਪਝੱਤਰ ਸਾਲਾਂ ਦੇ ਹੋਣ ਜਾ ਰਹੇ ਆ, ਤਾਂ ਇੱਕ ਸਮੱਸਿਆ ਖੜੀ ਹੋ ਗਈ ਆ ਕਿ ਜਿਹਨੇ ਨਿਯਮ ਬਣਾਏ ਉਹਦੇ ਤੇ ਨਿਯਮ ਲਾਗੂ ਨਹੀਂ ਹੋਣੇ, ਜੇ ਨਿਯਮ ਲਾਗੂ ਹੋਣੇ ਨੇ ਤੇ ਫਿਰ ਉਹਨਾਂ ਦਾ ਬਦਲ ਕੀ ਹੋਣਾ ਹੈ?
ਹੂੰ। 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 ਜੀ।
ਹੁਣ ਇਹ ਗੱਲਾਂ ਬੀਜੇਪੀ ਦੀ ਜਿਹੜੀ ਵੱਡੀ ਬਾਡੀ ਹੈ, ਜਿਹਨੂੰ ਅਸੀਂ ਸਮਝਦੇ ਹਾਂ ਵੀ ਇਹਨੂੰ ਆਪਰੇਟ ਕਰਨ ਵਾਲੀ ਵੱਡੀ ਮਾਂ ਬਾਡੀ ਹੈ, ਉਹ ਆਰਐਸਐਸ ਹੈ।
ਹੂੰ। ਜੀ।
ਆਰਐਸਐਸ ਦੇ ਮੁਖੀ ਸ਼੍ਰੀ ਮੋਹਨ ਭਾਗਵਤ ਜੀ ਇਹ ਗੱਲ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿ ਰਹੇ ਨੇ ਕਿ ਜਦੋਂ ਪਝੱਤਰਵੇਂ ਸਾਲ ਦਾ ਸ਼ਾਲ ਆਪਣੇ ਤੇ ਓੜ੍ਹ ਲਿਆ ਜਾਵੇ ਤਾਂ ਫਿਰ ਸਿਆਸਤ ਛੱਡ ਦੇਣੀ ਚਾਹੀਦੀ ਹੈ, ਫਿਰ ਸੇਵਾ ਮੁਕਤ ਹੋ ਜਾਣਾ ਚਾਹੀਦਾ।
ਹੂੰ। ਜੀ। ਹੂੰ। ਜੀ।
ਹੁਣ ਮੋਹਨ ਭਾਗਵਤ ਹੋਰਾਂ ਦਾ ਕਿਹਾ ਜਿਹੜਾ ਆ, ਇਹ ਬਹੁਤ ਵੱਡੀ ਗੱਲ ਹੈ। ਭਾਵੇਂ ਦੇਸ਼ ਦਾ ਬੱਚਾ ਬੱਚਾ ਜਾਣਦਾ ਕਿ ਆਰਐਸਐਸ ਦੀ ਗਾਈਡਲਾਈਨ ਤੋਂ ਬਿਨਾਂ ਭਾਜਪਾ ਕੁਝ ਨਹੀਂ, ਤੇ ਇਹ ਵੀ ਲੋਕ ਜਾਣਦੇ ਨੇ ਕਿ ਭਾਜਪਾ ਤੇ ਆਰਐਸਐਸ ਜੇ ਟਕਰਾਅ ਦੀ ਸਥਿਤੀ 'ਚ ਆ ਗਈਆਂ ਤਾਂ ਦੋਨਾਂ ਦਾ ਨੁਕਸਾਨ ਹੋਣ ਵਾਲਾ ਹੈ।
ਜੀ। ਹੂੰ। ਜੀ।
ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਇਹ ਟਕਰਾਅ ਦੀ ਸਥਿਤੀ ਤੋਂ ਪਹਿਲਾਂ ਇਹਦਾ ਹੱਲ ਹੋ ਜਾਏਗਾ? ਤੁਸੀਂ ਸੁਣਿਆ ਹੋਣਾ ਹੈ, ਅਮਿਤ ਸ਼ਾਹ ਹੋਰਾਂ ਦਾ ਬਿਆਨ ਆਇਆ ਸੀ ਕਿ ਮੈਂ ਰਿਟਾਇਰਮੈਂਟ ਤੋਂ ਬਾਅਦ ਖੇਤੀ ਕਰਾਂਗਾ, ਜੈਵਿਕ ਖੇਤੀ ਕਰਾਂਗਾ, ਵੇਦਾਂ ਦਾ ਅਧਿਐਨ ਕਰਾਂਗਾ ਔਰ ਇਦਾਂ ਦੀਆਂ ਗੱਲਾਂ ਜਿਹੜੀਆਂ ਰਿਟਾਇਰਮੈਂਟ ਨੂੰ ਲੈ ਕੇ ਹੋ ਰਹੀਆਂ।
ਹੂੰ। ਜੀ। ਹੂੰ। ਜੀ। ਹੂੰ। ਜੀ।
ਜਦੋਂ ਦੀਆਂ ਇਹ ਗੱਲਾਂ ਚੱਲੀਆਂ ਨੇ, ਉਦੋਂ ਦਾ ਜਿਹੜਾ ਸੰਘ ਦਾ ਪ੍ਰਭਾਵ ਹੈ ਉਹ ਵਧਣ ਲੱਗਾ ਹੈ ਬੀਜੇਪੀ ਦੇ।
ਜੀ।
ਬੀਜੇਪੀ ਦੇ ਲੀਡਰ ਨਾਗਪੁਰ ਸੰਘ ਦੇ ਦਫ਼ਤਰ ਵੱਲ ਨੂੰ ਭੱਜ ਰਹੇ ਨੇ।
ਹੂੰ।
ਸੋ ਕੁਝ ਐਸੀ ਗੱਲ ਸੁਣਾਈ ਦੇ ਰਹੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ, ਇਹ ਇੱਕ ਅਖਲਾਕੀ ਜ਼ਿੰਮੇਵਾਰੀ ਹੈ।
ਹੂੰ। ਸਰ, ਤੁਹਾਨੂੰ ਕੀ ਜਾਪਦਾ ਹੈ ਕਿ ਸੱਚਮੁੱਚ ਉਹ ਆਪਣੇ ਅਹੁਦੇ ਤੋਂ ਯਾਨੀ ਕਿ ਸੇਵਾ ਮੁਕਤ ਜਿਹੜੇ ਨੇ ਉਹ ਹੋ ਜਾਣਗੇ? ਜੇ ਹੋ ਜਾਂਦੇ ਨੇ ਤਾਂ ਅਗਲਾ ਪੀਐਮ ਜਿਹੜਾ ਉਹ ਕੌਣ ਬਣੇਗਾ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਸ਼੍ਰੀ ਨਰਿੰਦਰ ਮੋਦੀ ਇੰਨੀ ਜਲਦੀ ਨਾਲ ਸੇਵਾ ਮੁਕਤ ਹੋ ਜਾਣਗੇ, ਪਰ ਜੇ ਉਹ ਸੇਵਾ ਮੁਕਤ ਨਹੀਂ ਹੁੰਦੇ ਤਾਂ ਇੱਕ ਗੱਲ ਹੋਰ ਵੀ ਹੈ ਕਿ ਬੀਜੇਪੀ ਦਾ ਪ੍ਰਧਾਨ ਕਿਹਨੇ ਬਣਨਾ, ਇਹਦੇ ਤੇ ਵੀ ਰੇੜਕਾ ਪਿਆ ਹੋਇਆ।
ਹੂੰ ਜੀ ਹੂੰ ਜੀ ਜੀ
ਬੀਜੇਪੀ ਦਾ ਪ੍ਰਧਾਨ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਦੇ ਖੇਮੇ ਦਾ ਬੰਦਾ ਬਣਨਾ ਜਾਂ ਆਰਐਸਐਸ ਦਾ ਦੀ ਗਾਈਡਲਾਈਨ ਵਾਲਾ ਬਣਨਾ, ਇਹਦੇ ਤੇ ਵੀ ਪੰਗਾ ਪਿਆ ਹੋਇਆ।
ਜੀ।
ਜਿਹੜਾ ਸਵਾਲ ਤੁਸੀਂ ਇਹ ਕੀਤਾ ਕਿ ਕੌਣ ਹੋ ਸਕਦਾ ਹੈ, ਜੋਗੀ ਅਦਿੱਤਿਆਨਾਥ ਦਾ ਨਾਂ ਵੀ ਵੱਡੇ ਪੱਧਰ ਤੇ ਉੱਭਰ ਕੇ ਆ ਰਿਹਾ ਹੈ।
ਹੂੰ ਜੀ।
ਨਿਤਿਨ ਗਡਕਰੀ ਹੋਰੀ ਪਿਛਲੇ ਲੰਮੇ ਸਮੇਂ ਤੋਂ ਐਸੇ ਲੀਡਰ ਵਜੋਂ ਪਰਿਭਾਸ਼ਿਤ ਹੁੰਦੇ ਨੇ ਜਿਹੜੇ ਪਾਰਟੀ ਦੇ ਵਿੱਚ ਰਹਿੰਦੇ ਹੋਏ ਪਾਰਟੀ ਦੀਆਂ ਗਲਤ ਜਿਹੜੀਆਂ ਐਕਟੀਵਿਟੀਆਂ ਉਹਦੇ ਤੇ ਉਂਗਲ ਧਰਦੇ ਨੇ।
ਹੂੰ ਹੂੰ ਜੀ ਜੀ
ਤੁਸੀਂ ਹਾਲ ਹੀ ਵਿੱਚ ਉਹਨਾਂ ਦਾ ਇੱਕ ਬਿਆਨ ਸੁਣਿਆ ਹੋਣਾ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਦੇਸ਼ ਵਿੱਚ ਗਰੀਬੀ ਤੇ ਅਮੀਰੀ ਦਾ ਜਿਹੜਾ ਅੰਤਰ ਹੈ ਉਹ ਬਹੁਤ ਵੱਧ ਗਿਆ ਹੈ।
ਹੂੰ ਹੂੰ ਜੀ।
ਉਹਨਾਂ ਨੇ ਚਿੰਤਾ ਵਿਅਕਤ ਕੀਤੀ ਹੈ, ਚਿੰਤਾ ਉਹਨਾਂ ਦੀ ਵਾਜਬ ਹੈ।
ਹੂੰ ਹੂੰ
ਜੇ ਉਹਨਾਂ ਦੀ ਇਹ ਚਿੰਤਾ ਵਾਜਬ ਹੈ ਤੇ ਉਹ ਸਰਕਾਰ ਤੇ ਅਟੈਕ ਕਰ ਰਹੇ ਨੇ।
ਜੀ।
ਸਰਕਾਰ ਤੇ ਅਟੈਕ ਦਾ ਮਤਲਬ ਜੇ ਸਰਕਾਰ ਚੋਂ ਮੰਤਰੀ ਨੇ, ਤੇ ਇਹਦਾ ਮਤਲਬ ਹੈ ਵੀ ਇਹ ਨਰਿੰਦਰ ਮੋਦੀ ਦੀ ਸਰਕਾਰ ਹੈ, ਉਹਦੇ ਤੇ ਅਟੈਕ ਹੋ ਰਿਹਾ।
ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਦੋ ਵਿਅਕਤੀਆਂ ਤੋਂ ਬਿਨਾਂ ਅਮਿਤ ਸ਼ਾਹ ਦਾ ਨਾਮ ਹੀ ਹੈ। ਸ਼੍ਰੀ ਨਰਿੰਦਰ ਮੋਦੀ ਚਾਹਣਗੇ ਕਿ ਜੇ ਉਹਨਾਂ ਨੂੰ ਸੇਵਾ ਮੁਕਤ ਕਰਨਾ ਹੀ ਹੈ ਤੇ ਐਟ ਲੀਸਟ ਐਸਾ ਵਿਅਕਤੀ ਦੇਸ਼ ਦਾ ਪ੍ਰਧਾਨ ਮੰਤਰੀ ਬਣੇ ਜਿਹੜਾ ਉਹਨਾਂ ਤੋਂ ਬਾਅਦ ਉਹਨਾਂ ਤੇ ਕਿਸੇ ਕਿਸਮ ਦੀ ਵੀ ਜਿਹੜੀ ਕੋਈ ਜਾਂਚ ਹੁੰਦੀ ਹੈ ਉਹਦੇ ਲਈ ਉਹ ਉਹਨਾਂ ਦੀ ਪੈਰਵਾਈ ਕਰੇ।
ਜੀ ਜੀ ਹੂੰ
ਸੋ ਅਮਿਤ ਸ਼ਾਹ ਉਹਨਾਂ ਦੇ ਜਸਮੈਨ ਚੋਂ ਆ, ਪਿਛਲੀ ਲੰਮੇ ਸਮੇਂ ਦੀ ਯਾਰੀ ਹੈ।
ਜੀ ਬਿਲਕੁਲ।
ਪਰ ਅਮਿਤ ਸ਼ਾਹ ਨੂੰ ਆਰਐਸਐਸ ਮੰਨੇਗੀ ਜਾਂ ਮੰਤਰੀ ਮੰਡਲ ਮੰਨੇਗਾ ਜਾਂ ਭਾਜਪਾ 'ਚ ਇਸ ਤੇ ਰਿਫਟ ਨਹੀਂ ਪੈ ਜਾਏਗਾ।
ਹੂੰ
ਕੁਝ ਲੋਕ ਇਹ ਵੀ ਸੋਚਦੇ ਨੇ ਕਿ ਵੀਹ ਸੌ ਉਨੱਤੀ ਦੀਆਂ ਚੋਣਾਂ ਤੱਕ ਤਾਂ ਸ਼ਾਇਦ ਭਾਜਪਾ ਅਫੋਰਡ ਨਹੀਂ ਕਰਦੀ ਕਿ ਨਰਿੰਦਰ ਮੋਦੀ ਨੂੰ ਬਦਲਤਾ ਜਾਵੇ, ਪਰੰਤੂ ਕੀ ਵੀਹ ਸੌ ਉਨੱਤੀ ਦੀਆਂ ਚੋਣਾਂ ਜਿਹਦੇ ਵਿੱਚ ਭਾਜਪਾ ਨੇ ਆਪ ਹੀ ਨਾਅਰਾ ਦਿੱਤਾ ਕਿ ਸਾਰੇ ਦੇਸ਼ ਦੀਆਂ ਚੋਣਾਂ, ਸਾਰੀਆਂ ਵਿਧਾਨ ਸਭਾ ਦੀਆਂ ਚੋਣਾਂ ਇਕੱਠੀਆਂ ਹੋਣੀਆਂ ਨੇ, ਕੀ ਉਸ ਵੇਲੇ ਨਵੇਂ ਵਿਅਕਤੀ ਨੂੰ ਪ੍ਰਧਾਨ ਮੰਤਰੀ ਵਜੋਂ ਉਭਾਰ ਕੇ ਪੇਸ਼ ਕਰਕੇ ਇਹ ਜਿੱਤ ਸਕਣਗੇ?
ਜੀ ਹੂੰ ਜੀ। ਹੂੰ ਹੂੰ
ਸੋ ਇੱਕ ਐਸੀ ਫਿਕਰਮੰਦੀ ਜਿਹੜੀ ਹੈ ਉਹ ਬਣੀ ਹੋਈ ਹੈ। ਉਸ ਫਿਕਰਮੰਦੀ ਦੇ ਚੱਲਦਿਆਂ ਭਾਜਪਾ ਤੇ ਆਰਐਸਐਸ ਦੇ ਖੇਮਿਆਂ ਦੇ ਵਿੱਚ ਇਸ ਗੱਲ ਦੀ ਚਰਚਾ ਛਿੜੀ ਹੋਈ ਹੈ ਕਿ ਕੀ ਬਣੇਗਾ ਤੇ ਕਿਵੇਂ ਬਣੇਗਾ।
ਜੀ ਹੂੰ ਜੀ ਬਿਲਕੁਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਜਿੰਨੀ ਵੀ ਜਾਣਕਾਰੀ ਦਿੱਤੀ ਸਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ,
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ, ਤੇ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਨਮਸਕਾਰ।